ਮੈਨੂੰ ਅੱਜ ਤਿਆਰ ਹੋਣ ਦਾ ਮੌਕਾ ਮਿਲਿਆ ਇਹਨਾਂ ਅਵਾਰਡ ਕਰਕੇ। ਮੈਨੂੰ ਲੱਗਿਆ ਕਿ ਮੈਂ ਸੋਹਣਾ ਵੀ ਹਾਂ। ਮੈਨੂੰ ਅੱਜ ਪਤਾ ਲੱਗਿਆ ਜਦ ਮੈਂ ਤਿਆਰ ਹੋ ਕੇ ਸ਼ੀਸ਼ੇ ਸਾਹਮਣੇ ਖੜਾ, ਸੋ ਮੈਨੂੰ ਲੱਗਿਆ ਇਹਨਾਂ ਪ੍ਰੋਗਰਾਮਾਂ ਕਰਕੇ ਅਸੀਂ ਸੋਹਣੇ ਬਣ ਜਾਂਦੇ ਹਾਂ ਬਹਾਨੇ ਨਾਲ।
ਔਰ ਇਹਦੇ ਨਾਲ ਬਹੁਤ ਬਹੁਤ ਜ਼ਰੂਰੀ ਹੈ।
ਹੋਣਾ ਚਾਹੀਦਾ ਵੀ ਐਪਰੀਸ਼ੀਏਸ਼ਨ ਬਹੁਤ ਜ਼ਰੂਰੀ ਹੈ ਚੰਗੇ ਕੰਮ ਦੀ। ਇਹਨਾਂ ਨਾਲ ਥੋੜ੍ਹਾ ਜਿਹਾ ਸਾਨੂੰ ਹੌਸਲਾ ਮਿਲ ਜਾਂਦਾ। ਇਕੱਲਾ ਐਜ਼ ਅ ਐਕਟਰ ਮੈਂ ਨਹੀਂ ਕਹਿ ਰਿਹਾ, ਹਰ ਬੰਦੇ ਨੂੰ ਜ਼ਿੰਦਗੀ 'ਚ ਰਿਸਕ ਲੈਣੇ ਚਾਹੀਦੇ। ਫਿਲਮਾਂ ਨਾਲੋਂ ਜ਼ਿਆਦਾ ਇੰਪੋਰਟੈਂਸ ਹੈ ਜਿਹੜੀ ਉਹ ਦੋਸਤਾਂ ਦੀ ਹੈ।
ਦੋਸਤੀ ਆ। ਸੋ ਅਸੀਂ ਕਿੱਥੋਂ ਚੱਲੇ ਸੀ, ਕਿੱਥੇ ਪਹੁੰਚੇ ਆ, ਉਹ ਜਰਨੀ ਬਹੁਤ ਕਮਾਲ ਰਹੀ ਆ।
ਤੁਹਾਡੇ
ਸੋ ਖੁਸ਼ੀ ਹੁੰਦੀ ਹੈ ਕਿ ਸਾਰੇ ਦੋਸਤ ਜਦੋਂ ਪੜ੍ਹਦੇ ਸੀ ਉਦੋਂ ਵੀ ਇਕੱਠੇ ਆ। ਤੇ ਅਸੀਂ ਸਾਰਿਆਂ ਨੂੰ
thank you ਜੀ, thank you so much ਸਾਰਿਆਂ ਦਾ।
ਕੀ
ਪਹਿਲੇ ਕੁਝ
ਦੁਬਾਰਾ ਬੋਲਾਂ, Thank you so much
ਬੋਲਣਾ ਕੀ ਹੈ ਇੱਥੇ?
ਪੀਫਾ ਲਈ ਕੁਝ ਕਹਿ ਦਿਓ, ਫਿਰ ਉਸ ਤੋਂ ਬਾਅਦ ਸਵਾਲ ਕਰਦੇ ਹਾਂ।
ਸਾਰਿਆਂ ਦਾ।
ਬੜਾ ਵਧੀਆ ਲੱਗਦਾ ਜਦੋਂ ਅਸੀਂ ਕੰਮ ਕਰਦੇ ਆ ਤੇ ਐਪਰੀਸ਼ੀਏਸ਼ਨ ਮਿਲਦੀ ਆ। ਸੋ PEFA Punjabi entertainment festival and awards, so thank you, ਅਸੀਂ ਇੱਥੇ ਪਹੁੰਚੇ।
ਮੈਨੂੰ ਅੱਜ ਤਿਆਰ ਹੋਣ ਦਾ ਮੌਕਾ ਮਿਲਿਆ ਇਹਨਾਂ ਅਵਾਰਡ ਕਰਕੇ। ਮੈਨੂੰ ਲੱਗਿਆ ਕਿ ਮੈਂ ਸੋਹਣਾ ਵੀ ਹਾਂ। ਮੈਨੂੰ ਅੱਜ ਪਤਾ ਲੱਗਿਆ ਜਦ ਮੈਂ ਤਿਆਰ ਹੋ ਕੇ ਸ਼ੀਸ਼ੇ ਸਾਹਮਣੇ ਖੜਾ, ਸੋ ਮੈਨੂੰ ਲੱਗਿਆ ਇਹਨਾਂ ਪ੍ਰੋਗਰਾਮਾਂ ਕਰਕੇ ਅਸੀਂ ਸੋਹਣੇ ਬਣ ਜਾਂਦੇ ਹਾਂ ਬਹਾਨੇ ਨਾਲ।
ਔਰ ਇਹਦੇ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਜਦੋਂ ਇਦਾਂ ਦੇ ਅਵਾਰਡ ਫੰਕਸ਼ਨ ਹੁੰਦੇ, ਬਹੁਤ ਬਹੁਤ ਜ਼ਰੂਰੀ ਹੈ।
ਹੋਣਾ ਚਾਹੀਦਾ ਵੀ ਐਪਰੀਸ਼ੀਏਸ਼ਨ ਬਹੁਤ ਜ਼ਰੂਰੀ ਹੈ ਚੰਗੇ ਕੰਮ ਦੀ। ਇਹਨਾਂ ਨਾਲ ਥੋੜ੍ਹਾ ਜਿਹਾ ਸਾਨੂੰ ਹੌਸਲਾ ਮਿਲ ਜਾਂਦਾ। So thank you so much ਸਾਰਿਆਂ ਦਾ।
ਸਪਨ ਵੀਰੇ ਦਾ thank you.
Jagjit, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕਰੈਕਟਰਸ ਤੋਂ ਸ਼ੁਰੂ ਕੀਤਾ, ਫਿਰ ਐਕਟਰਸ ਦੀ ਲਿਸਟ, ਔਰ ਉਸ ਤੋਂ ਬਾਅਦ ਐਜ਼ ਅ ਪ੍ਰੋਡਿਊਸਰ ਕਿਸੇ ਫਿਲਮ ਨੂੰ ਪ੍ਰੋਡਿਊਸ ਕਰਕੇ ਕੁਝ ਅਚੀਵਮੈਂਟ ਹਾਸਲ ਕੀਤੀ, ਤੇ ਤੁਹਾਡੀ ਇਸ ਸਕਸੈਸ ਦੇ ਨਾਲ ਨਾ ਬਹੁਤ ਸਾਰੇ ਲੋਕਾਂ ਨੂੰ ਫਿਲਮ ਇੰਡਸਟਰੀ 'ਚ ਜਿਹੜੇ ਕਰੈਕਟਰਸ ਪਲੇ ਕਰਦੇ ਆ, ਬਹੁਤ ਵੱਡਾ ਹੌਸਲਾ ਮਿਲਿਆ ਕਿ ਵਾਕਿਆ ਹੀ ਤੁਸੀਂ ਇੱਕ ਸਟੈਪ ਤੋਂ ਅੱਗੇ ਜਾ ਸਕਦੇ ਹੋ। ਬੇਸ਼ੱਕ ਹਰ ਕੋਈ ਸੋਚਦਾ ਹੁੰਦਾ ਕਿ ਅਸੀਂ ਅਨਸਕਸੈਸਫੁਲ ਵੀ ਹੋ ਸਕਦੇ ਹਾਂ ਔਰ ਇੰਡਸਟਰੀ ਦੇ ਵਿੱਚ ਉਹ ਬਹੁਤ ਵੱਡੀ ਚੋਟ ਵੀ ਹੁੰਦੀ ਹੈ। ਸੋ ਤੁਸੀਂ ਇਸ ਅਚੀਵਮੈਂਟ ਨੂੰ ਕਿਸ ਤਰੀਕੇ ਨਾਲ ਲੈ ਕੇ ਚੱਲ ਰਹੇ ਹੋ? ਸਾਨੂੰ ਇਹ ਉਮੀਦ ਤੇ ਹੈ ਕਿ ਹੁਣ ਤੁਸੀਂ ਟਿੱਕੇ ਤੇ ਨਹੀਂ ਬੈਠੇ।
ਦੇਖੋ, ਇਕੱਲਾ ਐਜ਼ ਅ ਐਕਟਰ ਮੈਂ ਨਹੀਂ ਕਹਿ ਰਿਹਾ, ਹਰ ਬੰਦੇ ਨੂੰ ਜ਼ਿੰਦਗੀ 'ਚ ਰਿਸਕ ਲੈਣੇ ਚਾਹੀਦੇ। ਤੁਸੀਂ ਵੀ ਰਿਸਕ ਲਓ, ਤੁਹਾਡੇ ਆਪਣੇ ਨਿਊਜ਼ ਚੈਨਲ ਹੋਣਗੇ।
Thank you so much.
ਸੋ ਮੁੱਕਦੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਸੀਗਾ, ਸਮਝ ਰਹੇ ਹੋ, ਲਾਈਫ 'ਚ ਜ਼ਿੰਦਗੀ 'ਚ ਰਿਸਕ ਜਿਹੜਾ ਬੰਦਾ ਲੈਂਦਾ ਉਹ ਉਨਾ ਹੀ ਸਟੈਪ ਅੱਗੇ ਜਾਂਦਾ, ਉਹਦਾ ਫਲ ਵੀ ਉਹਨੂੰ ਮਿਲਦਾ।
ਹਾਂ,
ਜਾਂ ਤਾਂ ਸਾਰੀ ਜ਼ਿੰਦਗੀ ਉੱਥੇ ਹੀ ਖੜੇ ਰਹੋ ਜੋ ਤੁਹਾਨੂੰ ਮਿਲਦਾ 9 to 5 ਵਾਲੀ ਜੌਬ ਹੈ ਨਾ, ਜਾਂ ਕੁਝ ਬੰਦੇ ਹੁੰਦੇ ਆ ਕਰੈਕ ਜੇ ਜਿਹੜੇ ਇੱਕ ਸਟੈਪ ਅੱਗੇ ਲੈ ਲੈਂਦੇ ਆ। ਤਾਂ ਫਿਰ ਮੈਨੂੰ ਲੱਗਦਾ ਹਰ ਬੰਦੇ ਨੂੰ ਰਿਸਕ ਲੈਣਾ ਚਾਹੀਦਾ, ਉਹਦਾ ਰਿਵਾਰਡ ਵੀ ਉਹਨੂੰ ਹੀ ਮਿਲੂਗਾ, ਕਿਸੇ ਹੋਰ ਨੂੰ ਨਹੀਂ ਮਿਲਣਾ।
ਤੁਹਾਡੀ ਫਿਲਮ ਦੇ ਪ੍ਰੀਮੀਅਰ ਦੇ ਉੱਪਰ ਮੈਂ ਧੀਰਜ ਨੂੰ ਜ਼ਿਆਦਾ ਕਦੀ ਬੋਲਦੇ ਨਹੀਂ ਦੇਖਿਆ, ਲੇਕਿਨ ਉਹ ਉੱਥੇ ਪ੍ਰੈਜ਼ੈਂਟ ਸੀਗੇ, ਸਭ ਤੋਂ ਜ਼ਿਆਦਾ ਉਹ ਬੋਲੇ ਸੀ ਕਿ ਮੇਰਾ ਇੰਟਰਵਿਊ ਕਰੋ।
ਭਾਜੀ ਸਤਿ ਸ਼੍ਰੀ ਅਕਾਲ। Thank you ਭਾਜੀ। ਹਾਂਜੀ,
ਸੋ ਇਹੋ ਜਿਹੇ ਜਦੋਂ ਦੋਸਤ ਵੀ ਹੋਣ ਲਾਈਫ ਦੇ ਵਿੱਚ ਤਾਂ ਤੁਹਾਨੂੰ ਲੱਗਦਾ ਕਿ ਇਹ ਡਿੱਗਣ ਨਹੀਂ ਦਿੰਦੇ।
ਹਾਂ, ਮੈਂ ਕਹਿੰਦਾ ਫਿਲਮਾਂ ਨਾਲੋਂ ਜ਼ਿਆਦਾ ਇੰਪੋਰਟੈਂਸ ਹੈ ਜਿਹੜੀ ਉਹ ਦੋਸਤਾਂ ਦੀ ਹੈ।
ਦੋਸਤੀ ਆ। ਸੋ ਅਸੀਂ ਕਿੱਥੋਂ ਚੱਲੇ ਸੀ, ਕਿੱਥੇ ਪਹੁੰਚੇ ਆ, ਉਹ ਜਰਨੀ ਬਹੁਤ ਕਮਾਲ ਰਹੀ ਆ।
ਤੁਹਾਡੇ
ਸੋ ਖੁਸ਼ੀ ਹੁੰਦੀ ਹੈ ਕਿ ਸਾਰੇ ਦੋਸਤ ਜਦੋਂ ਪੜ੍ਹਦੇ ਸੀ ਉਦੋਂ ਵੀ ਇਕੱਠੇ ਆ ਤੇ ਅੱਜ ਵੀ ਇਕੱਠੇ।
ਸੈਲੀਬ੍ਰੇਟ ਤੁਸੀਂ ਕਿਹਦੇ ਨਾਲ ਕਰੋਗੇ? ਮੰਨ ਲਓ ਜ਼ਿੰਦਗੀ ਤੁਸੀਂ ਅਚੀਵ ਕੀਤਾ ਤੇ ਤੁਸੀਂ ਇਕੱਲੇ ਬੈਠੇ ਹੋਵੋ ਚੋਟੀ ਤੇ, ਆਸੇ-ਪਾਸੇ ਤੁਹਾਡੇ ਕੋਈ ਹੋਵੇ ਨਾ, ਤਾਂ ਫਿਰ ਉਹ ਚੀਜ਼ ਹੋ ਜਾਂਦੀ ਹੈ। ਸੋ ਅੱਜ ਇੰਨਾ ਹੀ, ਅੱਜ ਮੈਂ ਇੰਨੀ ਕੁ ਸਿਆਣੀ ਗੱਲ ਕਰ ਲਈ ਸੀ।
Thank you.
So thank you so much ਸਾਰਿਆਂ ਦਾ ਬਾਈ, thank you so much.
So thank you, thank you, thank you.
ਬੈਠ ਕੇ ਕਹਿ ਰਹੇ ਸੀ।